ਕੀ ਸੀ guru amardas ji ਦੇ ਜੀਵਨ ਦਾ ਪੂਰਾ ਇਤਿਹਾਸ? ਕੌਣ ਸੀ ਉਹ ਇਨਸਾਨ ਜਿਸ ਨੇ guru amardas ji ਨੂੰ ਪੈਰ ਮਾਰ ਕੇ ਸੁੱਟ ਦਿੱਤਾ ਤੇ ਕੀ ਹੋਇਆ ਫਿਰ ਉਸ ਨਾਲ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। guru amardas ji, ਜਿਸ ਨੂੰ ਸਿੱਖਾਂ ਦੇ ਤੀਜੇ ਗੁਰੂ ਕਹਿ ਕੇ ਅਸੀਂ ਸਨਮਾਨਿਆ ਹੈ। ਸੰਨ ਚੌਦਾਂ ਸੌ ਉਨਾਸੀ ਮਈ ਦਾ ਮਹੀਨਾ ਸੀ। guru amardas ji ਦਾ ਜਨਮ ਮਾਤਾ ਲਖਮੀ ਦੇਵੀ ਜੀ ਦੀ ਕੁੱਖੋਂ ਹੋਇਆ। ਪਿਤਾ ਸ਼੍ਰੀ ਤੇਜਭਾਨ ਜੀ ਸੀ। guru amardas ji ਆਪਣੇ ਚਾਰੇ ਭਰਾਵਾਂ ਤੋਂ ਸਭ ਤੋਂ ਵੱਡੇ ਸਨ ਅਤੇ guru amardas ji ਗੁਰੂ ਨਾਨਕ ਦੇਵ ਜੀ ਤੋਂ ਸਿਰਫ ਦਸ ਕੁ ਸਾਲ ਹੀ ਛੋਟੇ ਹੁੰਦੇ ਨੇ। ਗੁਰੂ ਸਾਹਿਬ ਸਾਲ ਵਿੱਚ ਦੋ ਵਾਰ ਗੰਗਾ ਦਾ ਇਸ਼ਨਾਨ ਕਰਨ ਲਈ ਜਾਂਦੇ ਸਨ ਅਤੇ ਇੱਦਾਂ ਹੀ ਕਰਦੇ ਕਰਦੇ ਉਹਨਾਂ ਨੇ ਉੱਨੀ ਵਾਰ ਗੰਗਾ ਦਾ ਇਸ਼ਨਾਨ ਕੀਤਾ ਸੀ। ਜਦ ਗੁਰੂ ਜੀ ਉੱਨੀਵੀਂ ਵਾਰੀ ਗੰਗਾ ਦਾ ਇਸ਼ਨਾਨ ਕਰਕੇ ਆਪਣੇ ਘਰ ਵੱਲ ਰਵਾਨਾ ਹੋ ਰਹੇ ਹੁੰਦੇ ਨੇ ਤੇ ਰਾਹ ਵਿੱਚ ਉਹਨਾਂ ਨੂੰ ਇੱਕ ਸਰਾਂ ਦਿਖਦੀ ਹੈ। ਇਹ ਸਰਾਂ ਪੰਡਤ ਦੁਰਗੋ ਨਾਮ ਦੇ ਵਿਅਕਤੀ ਦੀ ਸੀ, ਜੋ ਗੰਗਾ ਇਸ਼ਨਾਨ ਕਰਨ ਆਏ ਯਾਤਰੀਆਂ ਲਈ ਹੁੰਦੀ ਏ। ਜਦ ਗੁਰੂ ਸਾਹਿਬ ਉਸ ਸਰਾਂ ਵਿੱਚ ਆਰਾਮ ਫਰਮਾ ਰਹੇ ਹੁੰਦੇ ਨੇ ਤਾਂ ਪੰਡਤ ਦੁਰਗੋ ਨੂੰ ਗੁਰੂ ਸਾਹਿਬ ਦੇ ਪੈਰਾਂ ਵਿੱਚ ਕੁਝ ਅਲੱਗ ਦਿਖਦਾ ਹੈ, ਜਿਸ ਕਾਰਨ guru amardas ji ਦੀ ਨੀਂਦ ਖੁੱਲ੍ਹ ਜਾਂਦੀ ਹੈ ਤੇ ਕਹਿੰਦੇ ਕਿ ਇਹ ਤੁਸੀਂ ਕੀ ਕਰ ਰਹੇ ਹੋ? ਤਾਂ ਪੰਡਤ ਦੁਰਗੋ ਕਹਿੰਦਾ ਕਿ ਮੈਨੂੰ ਤੁਹਾਡੇ ਪੈਰਾਂ ਹੇਠ ਇੱਕ ਲਿਸ਼ਕਦਾ ਹੋਇਆ ਪਦਮ ਦਿਖਾਈ ਦਿੱਤਾ ਹੈ। ਮੇਰੀ ਵਿੱਦਿਆ ਕਦੀ ਵੀ ਝੂਠ ਨਹੀਂ ਬੋਲਦੀ। ਮੇਰੀ ਵਿੱਦਿਆ ਇਹ ਕਹਿੰਦੀ ਹੈ ਕਿ ਤੁਸੀਂ ਆਉਣ ਵਾਲੇ ਸਮੇਂ ਵਿੱਚ ਐਸੀ ਪਦਵੀ ਤੇ ਪਹੁੰਚ ਜਾਓਗੇ ਕਿ ਵੱਡੇ ਤੋਂ ਵੱਡਾ ਬਾਦਸ਼ਾਹ ਤੁਹਾਡੇ ਅੱਗੇ ਸਿਰ ਨਿਵਾਏਗਾ। ਜਿਸ ਕਾਰਨ guru amardas ji ਹੱਸਦੇ ਹੋਏ ਕਹਿੰਦੇ ਕਿ ਪੰਡਤ ਦੁਰਗੋ, ਜੇ ਤੁਹਾਨੂੰ ਦਕਸ਼ਨਾ ਚਾਹੀਦੀ ਹੈ ਤਾਂ ਤੁਸੀਂ ਉੱਦਾਂ ਹੀ ਮੰਗ ਸਕਦੇ ਹੋ। ਤਾਂ ਪੰਡਤ ਦੁਰਗੋ ਕਹਿੰਦਾ ਕਿ ਨਹੀਂ, ਹੁਣ ਮੈਂ ਤੁਹਾਡੇ ਕੋਲੋਂ ਸਿਰਫ ਇੱਕੋ ਚੀਜ਼ ਹੀ ਮੰਗਾਂਗਾ, ਉਹ ਵੀ ਉਦੋਂ ਜਦੋਂ ਤੁਸੀਂ ਆਪਣੀ ਉਸ ਪਦਵੀ ਵਿੱਚ ਪਹੁੰਚ ਜਾਓਗੇ। ਫਿਰ ਇਸੇ ਹੀ ਗੱਲ ਦਾ ਵਿਚਾਰ ਕਰਦੇ ਹੋਏ guru amardas ji ਆਪਣੇ ਘਰ ਹੀ ਪਹੁੰਚ ਜਾਂਦੇ ਨੇ। ਜਦ ਅੰਮ੍ਰਿਤ ਵੇਲਾ ਹੁੰਦਾ ਹੈ ਤਾਂ ਉਹਨਾਂ ਦੀ ਇੱਕ ਆਵਾਜ਼ ਨਾਲ ਅੱਖ ਖੁੱਲ੍ਹ ਜਾਂਦੀ ਹੈ। ਇਹ ਆਵਾਜ਼ ਉਹਨਾਂ ਦੇ ਭਰਾ ਮਾਣਿਕ ਚੰਦ ਘਰੋਂ ਆ ਰਹੀ ਹੁੰਦੀ ਹੈ। ਤਾਂ ਜਦ guru amardas ji ਉਸ ਘਰ ਵਿੱਚ ਜਾ ਕੇ ਦੇਖਦੇ ਹਨ ਤਾਂ ਦੇਖਦੇ ਨੇ ਕਿ ਬੀਬੀ ਅਮਰੋ ਜੀ ਬਹੁਤ ਹੀ ਸਹਿਜੇ ਢੰਗ ਨਾਲ ਕੋਈ ਸ਼ਬਦ ਬੋਲ ਰਹੇ ਨੇ। ਬੀਬੀ ਅਮਰੋ ਜੀ guru angad dev ji ਦੇ ਸੁਪੁੱਤਰੀ ਸਨ। ਬੀਬੀ ਅਮਰੋ ਜੀ ਉਸ ਵੇਲੇ ਦੁੱਧ ਰਿੜਕ ਰਹੇ ਹੁੰਦੇ ਨੇ ਤੇ ਨਾਲ ਹੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹ ਰਹੇ ਸੀ। ਤਾਂ guru amardas ji ਦੇ ਮਨ ਵਿੱਚ ਸਕੂਨ ਜਿਹਾ ਬਣ ਗਿਆ। ਉਹ ਪਿੱਛੇ ਖੜ੍ਹ ਕੇ ਸਰਵਣ ਕਰਨ ਲੱਗੇ। ਤਾਂ ਜਦ ਬੀਬੀ ਅਮਰੋ ਜੀ ਦਾ ਧਿਆਨ guru amardas ji ਵੱਲ ਪੈਂਦਾ ਹੈ ਤਾਂ ਉਹ ਚਰਨ ਛੂੰਹਦੇ ਨੇ ਤੇ ਨਮਸਕਾਰ ਕਰਦੇ ਹਨ। ਤਾਂ guru amardas ji ਬੀਬੀ ਅਮਰੋ ਜੀ ਨੂੰ ਪੁੱਛਦੇ ਹਨ ਕਿ ਬੇਟੀ, ਇਹ ਜੋ ਤੂੰ ਸ਼ਬਦ ਉਚਾਰਨ ਕਰ ਰਹੀ ਸੀ ਇਹ ਕਿਸ ਦਾ ਹੈ ਤੇ ਕਿਸ ਦਾ ਲਿਖਿਆ ਹੋਇਆ ਹੈ? ਤਾਂ ਬੀਬੀ ਅਮਰੋ ਜੀ ਕਹਿੰਦੇ ਕਿ ਇਹ ਗੁਰੂ ਨਾਨਕ ਦੇਵ ਜੀ ਦੀ ਗੁਰਬਾਣੀ ਹੈ ਜਿਸ ਨੂੰ ਮੈਂ ਬੋਲ ਰਹੀ ਸੀ। ਤਾਂ guru amardas ji ਕਹਿੰਦੇ ਹਨ ਕਿ ਮੇਰੀ ਵੀ ਇੱਛਾ ਹੈ ਕਿ ਮੈਂ ਵੀ ਗੁਰੂ ਨਾਨਕ ਦੇਵ ਜੀ ਨੂੰ ਮਿਲਾਂ। ਤਾਂ ਬੀਬੀ ਅਮਰੋ ਜੀ ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਨੇ ਆਪਣਾ ਸਰੀਰ ਰੂਪੀ ਚੋਲਾ ਤਿਆਗ ਦਿੱਤਾ ਹੈ ਤੇ ਸੱਚਖੰਡ ਵਿੱਚ ਚਲੇ ਗਏ ਨੇ, ਤੇ ਹੁਣ ਉਹਨਾਂ ਦੀ ਜੋਤ ਦੇ ਮਾਲਕ ਮੇਰੇ ਪਿਤਾ ਸ੍ਰੀ guru angad dev ji ਹਨ। ਤਾਂ guru amardas ji ਕਹਿੰਦੇ ਕਿ ਮੈਨੂੰ guru angad dev ji ਕੋਲ ਲੈ ਚੱਲੋ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ।
ਅਗਲੇ ਦਿਨ ਬੀਬੀ ਅਮਰੋ ਜੀ guru amardas ji ਨੂੰ guru angad dev ji ਦੇ ਦਰਸ਼ਨਾਂ ਲਈ ਲੈ ਜਾਂਦੇ ਨੇ। ਉੱਥੇ guru amardas ji ਦਾ ਮਨ ਇੰਨਾ ਕੁ ਜ਼ਿਆਦਾ ਨਿਹਾਲ ਹੁੰਦਾ ਹੈ ਕਿ ਬੀਬੀ ਅਮਰੋ ਜੀ ਨੂੰ guru amardas ji ਨੇ ਘਰ ਭੇਜ ਦਿੱਤਾ ਅਤੇ ਆਪ ਉੱਥੇ ਹੀ ਰੁਕ ਗਏ। ਉੱਥੇ guru amardas ji ਹਰ ਰੋਜ਼ ਕੀਰਤਨ ਸੁਣਦੇ ਅਤੇ ਸੇਵਾ ਕਰਦੇ ਸਨ। ਇੱਕ ਦਿਨ guru amardas ji ਮਾਤਾ ਖੀਵੀ ਜੀ ਕੋਲ ਜਾਂਦੇ ਨੇ ਤੇ ਝੋਲੀ ਅੱਡ ਕੇ ਕਹਿੰਦੇ ਹਨ ਕਿ ਮੈਂ guru angad dev ji ਦੇ ਮੈਲੇ ਕੱਪੜੇ ਧੋਣਾ ਚਾਹੁੰਦਾ ਹਾਂ, ਉਹਨਾਂ ਦੇ ਇਸ਼ਨਾਨ ਲਈ ਜਲ ਲੈ ਕੇ ਆਉਣਾ ਚਾਹੁੰਦਾ ਹਾਂ। ਇਹ ਸੇਵਾ guru amardas ji ਨੇ ਮਾਤਾ ਖੀਵੀ ਜੀ ਕੋਲੋਂ ਝੋਲੀ ਅੱਡ ਕੇ ਮੰਗੀ ਸੀ, ਇਸ ਲਈ ਮਾਤਾ ਖੀਵੀ ਜੀ ਨੇ ਵੀ ਉਹਨਾਂ ਨੂੰ ਮਨਾ ਨਹੀਂ ਕੀਤਾ। guru amardas ji ਹਰ ਰੋਜ਼ ਗਾਗਰ ਚੁੱਕ ਕੇ ਬਿਆਸ ਦਰਿਆ ਦੇ ਕੰਢੇ ਤੇ ਜਾਂਦੇ ਅਤੇ ਜਲ ਲੈ ਕੇ ਆਉਂਦੇ ਸਨ। ਜਦ ਇੱਕ ਦਿਨ ਮੌਸਮ ਕਾਫੀ ਜ਼ਿਆਦਾ ਖਰਾਬ ਹੁੰਦਾ ਹੈ, ਪਰ ਫਿਰ ਵੀ guru amardas ji ਗਾਗਰ ਚੁੱਕਦੇ ਨੇ ਤੇ ਬਿਆਸ ਦਰਿਆ ਦੇ ਕੰਢੇ ਤੇ ਜਾ ਕੇ ਜਲ ਲਿਆਉਂਦੇ ਨੇ। ਆਉਂਦੇ ਵੇਲੇ ਹਵਾ ਕਾਫੀ ਜ਼ਿਆਦਾ ਤੇਜ਼ ਹੋ ਜਾਂਦੀ ਹੈ। ਇਹ ਹਵਾ ਇਵੇਂ ਦੀ ਸੀ ਕਿ ਕਿਸੇ ਦਾ ਖਲੋਣਾ ਵੀ ਮੁਸ਼ਕਲ ਹੋ ਜਾਵੇ। ਮੀਂਹ ਦੇ ਕਾਰਨ ਥਾਂ-ਥਾਂ ਉੱਤੇ ਚਿੱਕੜ ਹੋਇਆ ਹੁੰਦਾ ਹੈ ਤੇ ਬਿਜਲੀ ਲਿਸ਼ਕਦੀ ਹੈ, ਜਿਸ ਕਾਰਨ ਇੱਕ ਘਰ ਦੇ ਸਾਹਮਣੇ ਬਾਬਾ ਜੀ ਦਾ ਠੇਡਾ ਲੱਗਦਾ ਹੈ ਅਤੇ ਉਹ ਡਿੱਗ ਜਾਂਦੇ ਨੇ। ਉਸ ਘਰੋਂ ਆਵਾਜ਼ ਆਉਂਦੀ ਹੈ ਕਿ ਕੌਣ ਹੈ, ਤਾਂ ਉਸ ਦੀ ਸੁਪਤਨੀ ਕਹਿੰਦੀ ਹੈ ਕਿ ਇਸ ਵੇਲੇ ਹੋਰ ਕੌਣ ਹੋ ਸਕਦਾ ਹੈ, ਉਹੀ ਨਿਥਾਵਾਂ ਅਮਰੋ ਹੋਵੇਗਾ ਜਿਸ ਨੂੰ ਇਸੇ ਵੇਲੇ ਵੀ ਟਿਕਾਣ ਨਹੀਂ ਹੈਗਾ। ਨਿਥਾਵਾਂ ਸੁਣਨ ਕਾਰਨ guru amardas ji ਨੂੰ ਕਾਫੀ ਦੁੱਖ ਹੁੰਦਾ ਹੈ, ਪਰ ਫਿਰ ਵੀ guru amardas ji ਨੇ ਉਹ ਜਲ ਡੁੱਲਣ ਨਹੀਂ ਦਿੱਤਾ ਅਤੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਏ ਅੱਗੇ ਵੱਧ ਗਏ। ਜਦ guru angad dev ji guru amardas ji ਨੂੰ ਕਹਿੰਦੇ ਕਿ ਕੀ ਹੋਇਆ ਗੁਰਮੁਖਾ, ਅੱਜ ਕਾਫੀ ਦੇਰ ਹੋ ਗਈ, ਤਾਂ ਬਾਬਾ ਜੀ ਕਹਿੰਦੇ ਕਿ ਅੱਜ ਮੈਂ ਡਿੱਗ ਗਿਆ ਸੀ। ਤਾਂ guru angad dev ji ਕਹਿੰਦੇ ਕਿ ਤੂੰ ਡਿੱਗਿਆ ਨਹੀਂ ਬਲਕਿ ਉੱਠ ਗਿਆ ਹੈ, ਕਿ ਅੱਜ ਤੁਸੀਂ ਪ੍ਰਵਾਨ ਹੋ ਗਏ ਹੋ। ਤਾਂ guru amardas ji ਇਸ਼ਨਾਨ ਕਰਕੇ ਦਰਬਾਰ ਵਿੱਚ ਹਾਜ਼ਰੀ ਲਵਾਉਂਦੇ ਨੇ। ਇੰਨੇ ਨੂੰ ਉਹੀ ਔਰਤ ਦਰਬਾਰ ਵਿੱਚ ਆਉਂਦੀ ਹੈ ਜਿਸ ਨੇ ਗੁਰੂ ਸਾਹਿਬ ਨੂੰ ਨਿਥਾਵਾਂ ਕਿਹਾ ਸੀ। ਉਸ ਨੇ ਆਪਣੇ ਵਾਲ ਖਿਲਾਰੇ ਹੁੰਦੇ ਨੇ ਤੇ ਕਮਲੀ ਹੋਈ ਫਿਰਦੀ ਏ। ਤਾਂ guru angad dev ji ਆਪਣੇ ਸਿੱਖਾਂ ਨੂੰ ਪੁੱਛਦੇ ਹਨ ਕਿ ਇਹ ਕੌਣ ਹਨ? ਤਾਂ ਸਿੱਖਾਂ ਨੇ ਜਵਾਬ ਦਿੱਤਾ ਕਿ ਜਿਸ ਘਰ ਅੱਗੇ guru amardas ji ਦਾ ਠੇਡਾ ਲੱਗਿਆ ਸੀ ਤਾਂ ਉਸ ਵੇਲੇ ਇਸੇ ਨੇ ਗੁਰੂ ਪਾਤਸ਼ਾਹ ਨੂੰ ਨਿਥਾਵਾਂ ਕਿਹਾ ਸੀ। ਤਾਂ guru amardas ji ਕਹਿੰਦੇ ਕਿ ਮੈਂ ਸਭ ਕੁਝ ਹੋ ਸਕਦਾ ਹਾਂ ਪਰ ਨਿਥਾਵਾਂ ਨਹੀਂ, ਕਿ ਮੈਂ ਆਪ ਜੀ ਦੇ ਦਰਬਾਰ ਵਿੱਚ ਬੈਠਾ ਹਾਂ, ਮੈਂ ਸਭ ਕੁਝ ਹੋ ਸਕਦਾ ਹਾਂ ਪਰ ਨਿਥਾਵਾਂ ਨਹੀਂ, ਇਹ ਗੱਲ ਸਿੱਧਾ ਮੇਰੇ ਗੁਰੂ ਵੱਲ ਜਾਂਦੀ ਏ। ਫਿਰ guru angad dev ji ਨੇ guru amardas ji ਨੂੰ ਭਰੇ ਦਰਬਾਰ ਵਿੱਚ ਬਾਰਾਂ ਵਰ ਦਿੱਤੇ ਸੀ ਕਿ ਤੁਸੀਂ ਨਿਥਾਵਿਆਂ ਦੇ ਥਾਂ ਹੋ, ਨਿਓਟਿਆਂ ਦੀ ਓਟ ਹੋ ਤੇ ਨਿਆਸਰਿਆਂ ਦੇ ਆਸਰੇ ਹੋ। ਇਸੇ ਤਰ੍ਹਾਂ ਉਹਨਾਂ ਨੇ ਬਾਰਾਂ ਵਰ ਦਿੱਤੇ ਸਨ। ਤਾਂ ਫਿਰ guru angad dev ji ਨੇ ਕਿਹਾ ਕਿ ਹੁਣ ਮੇਰਾ ਸਮਾਂ ਨਜ਼ਦੀਕ ਆ ਰਿਹਾ ਏ, ਮੈਂ guru amardas ji ਨੂੰ ਗੁਰੂ ਨਾਨਕ ਦੇਵ ਜੀ ਦੀ ਜੋਤ ਦੇ ਅਗਲੇ ਮਾਲਕ ਬਣਾਉਣਾ ਚਾਹੁੰਦਾ ਹਾਂ। ਤਾਂ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਸਾਰੇ ਰਸਮਾਂ ਰਿਵਾਜਾਂ ਨੂੰ ਪੂਰਾ ਕੀਤਾ ਅਤੇ guru amardas ji ਨੂੰ ਗੁਰਗੱਦੀ ਦੇ ਅਗਲੇ ਹੱਕਦਾਰ ਬਣਾਇਆ। ਇੱਕ ਦਿਨ guru angad dev ji ਦੇ ਦਰਬਾਰ ਵਿੱਚ ਗੋਇੰਦੇ ਨਾਂ ਦਾ ਵਪਾਰੀ ਆਉਂਦਾ ਹੈ।
ਉਹ ਆਪਣੀ ਸਮੱਸਿਆ ਨੂੰ ਦੱਸਦਾ ਹੋਇਆ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਕਿ ਮੇਰੀ ਬਿਆਸ ਦਰਿਆ ਦੇ ਕੋਲ ਕਾਫੀ ਜ਼ਮੀਨ ਹੈ ਤੇ ਮੇਰੀ ਇੱਛਾ ਹੈ ਕਿ ਮੈਂ ਉੱਥੇ ਕੋਈ ਨਗਰ ਵਸਾਵਾਂ। ਤਾਂ ਮੈਂ ਜਦ ਵੀ ਉੱਥੇ ਨਗਰ ਲਈ ਇਮਾਰਤ ਤਿਆਰ ਕਰਦਾ ਹਾਂ ਤਾਂ ਮੇਰੇ ਸ਼ਰੀਕ ਰਾਤ ਨੂੰ ਆਣ ਕੇ ਉਸ ਇਮਾਰਤ ਨੂੰ ਢਾਹ ਜਾਂਦੇ ਨੇ ਤੇ ਇਹ ਅਫਵਾਹ ਫੈਲਾਉਂਦੇ ਨੇ ਕਿ ਉਸ ਨਗਰ ਵਿੱਚ ਭੂਤ ਪ੍ਰੇਤਾਂ ਦਾ ਵਾਸਾ ਹੈ, ਤਾਂ ਹੀ ਤਾਂ ਇੱਥੇ ਕੋਈ ਇਮਾਰਤ ਟਿਕਦੀ ਨਹੀਂ। ਜਦ ਇਹ ਸਾਰੀ ਗੱਲ ਗੁਰੂ ਅੰਗਦ ਦੇਵ ਜੀ ਸੁਣਦੇ ਹਨ ਤਾਂ guru amardas ji ਨੂੰ ਹੁਕਮ ਕਰਦੇ ਨੇ ਕਿ ਤੁਸੀਂ ਖੁਦ ਜਾਓ ਉੱਥੇ ਤੇ ਆਪ ਨਗਰ ਤਿਆਰ ਕਰਵਾਓ। ਇਸ ਨਗਰ ਦੀ ਉਸਾਰੀ ਵਿੱਚ ਦਿਨ ਰਾਤ ਸੇਵਾ ਚੱਲਦੀ ਹੈ। ਇਸੇ ਸੇਵਾ ਨੂੰ ਵੇਖ ਕੇ ਉਹ ਸ਼ਰੀਕ ਵਾਪਸ ਮੁੜ ਕੇ ਨਹੀਂ ਆਉਂਦੇ ਤੇ ਜਦ ਆਉਂਦੇ ਨੇ ਤਾਂ ਉਹ ਵੀ ਨਾਲ ਹੀ ਸੇਵਾ ਕਰਨ ਲੱਗ ਜਾਂਦੇ ਹਨ। ਨਗਰ ਪੂਰੀ ਤਰ੍ਹਾਂ ਤਿਆਰ ਹੁੰਦਾ ਹੈ ਤੇ ਇਸ ਨਗਰ ਨੂੰ ਨਾਮ ਦਿੱਤਾ ਜਾਂਦਾ ਹੈ ਗੋਇੰਦਵਾਲ ਸਾਹਿਬ, ਉਸੇ ਹੀ ਗੋਇੰਦੇ ਵਪਾਰੀ ਦੇ ਨਾਂ ਉੱਤੇ। guru angad dev ji ਦੇ ਕਹਿਣ ਉੱਤੇ guru amardas ji ਦਾ ਸਾਰਾ ਪਰਿਵਾਰ ਗੋਇੰਦਵਾਲ ਸਾਹਿਬ ਆ ਜਾਂਦਾ ਹੈ ਅਤੇ guru amardas ji ਨੇ ਗੋਇੰਦਵਾਲ ਸਾਹਿਬ ਇੱਕ ਥੜਾ ਵੀ ਬਣਾਇਆ ਸੀ, ਜਿਸ ਉੱਤੇ guru amardas ji ਬੈਠ ਕੇ ਸੰਗਤਾਂ ਨੂੰ ਉਪਦੇਸ਼ ਦਿੰਦੇ ਸਨ। ਇੱਥੇ ਸੰਗਤਾਂ ਦੀ ਗਿਣਤੀ ਵੱਧਦੀ ਗਈ ਅਤੇ guru amardas ji ਨੇ ਇਹ ਹੁਕਮ ਕੀਤਾ ਕਿ ਜੋ ਵੀ ਸੰਗਤ ਦਰਸ਼ਨ ਕਰਨ ਲਈ ਆਵੇ ਉਹ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣ। ਇਸ ਹੁਕਮ ਕਾਰਨ ਉਹਨਾਂ ਨੇ ਜਾਤ ਪਾਤ ਊਚ ਨੀਚ ਨੂੰ ਖਤਮ ਕਰ ਦਿੱਤਾ। ਕਿਵੇਂ guru amardas ji ਨੇ ਕਾਲ ਨੂੰ ਆਪਣੀ ਮੰਜੀ ਦੇ ਪਾਵੇ ਨਾਲ ਬੰਨ੍ਹ ਕੇ ਰੱਖ ਦਿੱਤਾ। ਜਦ ਇੱਕ ਦਿਨ ਇੱਕ ਮਾਈ guru amardas ji ਕੋਲ ਆਉਂਦੀ ਹੈ, ਉਹ ਰੋ ਰਹੀ ਹੁੰਦੀ ਹੈ ਤਾਂ guru amardas ji ਕਹਿੰਦੇ ਕਿ ਕੀ ਹੋਇਆ ਬੇਟੀ, ਕਿਉਂ ਹੰਝੂ ਵਹਾ ਰਹੀ ਹੈ? ਤਾਂ ਉਹ ਮਾਈ ਕਹਿੰਦੀ ਹੈ ਕਿ ਮੇਰਾ ਇੱਕੋ ਇੱਕ ਪੁੱਤਰ ਸੀ ਜੋ ਬੁਖਾਰ ਚੜ੍ਹਨ ਕਾਰਨ ਮਰ ਗਿਆ ਹੈ। ਤਾਂ guru amardas ji ਦੇ ਹੁਕਮਾਂ ਨਾਲ ਉਸ ਮਾਈ ਦੇ ਪੁੱਤਰ ਦੀ ਲਾਸ਼ ਉੱਥੇ ਲਿਆਂਦੀ ਜਾਂਦੀ ਹੈ। ਤਾਂ ਗੁਰੂ ਸਾਹਿਬ ਨੇ ਉਸ ਮ੍ਰਿਤਕ ਦੇਹ ਦੇ ਮੂੰਹ ਨਾਲ ਆਪਣੇ ਪੈਰ ਦਾ ਅੰਗੂਠਾ ਲਾਇਆ। ਇਸ ਤੋਂ ਬਾਅਦ ਉਹ ਮ੍ਰਿਤਕ ਸਰੀਰ ਦੁਬਾਰਾ ਜਿੰਦਾ ਹੋ ਜਾਂਦਾ ਹੈ। ਤਾਂ guru amardas ji ਨੇ ਉੱਥੇ ਇਹ ਹੁਕਮ ਕੀਤਾ ਕਿ ਜਦ ਤੱਕ ਅਸੀਂ ਸਰੀਰ ਰੂਪੀ ਜਾਮੇ ਵਿੱਚ ਇੱਥੇ ਮੌਜੂਦ ਹਾਂ, ਉਦੋਂ ਤੱਕ ਇੱਥੇ ਕਿਸੇ ਦੀ ਵੀ ਮੌਤ ਨਹੀਂ ਹੋਵੇਗੀ।